ਹੋਣਾ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਤਾੜੀ ਮਾਰ ਦਿਓ ਅਲੀਪੁਰ ਦੀ ਚੜ੍ਹਦੀ ਕਲਾ ਵਾਸਤੇ। ਅੱਜ ਇਹ ਕੁਸ਼ਤੀ ਦੰਗਲ ਦੀਆਂ ਆਓ ਬਾਤਾਂ ਪੈਂਦੀਆਂ ਜਵਾਨੀਆਂ ਵਿੱਚ ਖੜੇ। ਬਾਈ ਜੀ, ਪਰੇ ਹੋ ਜਾਓ। ਹੈਲੋ ਬਾਈ ਜੀ, ਬਾਹਰ ਹੋ ਜਾਓ। ਓ ਯਾਰ, ਰੌਲਾ ਪੈ ਜਾਣਾ। ਉਧਰ ਲੱਕੀ ਅਲੀਪੁਰੀਆ ਸਾਡੀ ਜ਼ਿੰਦਗੀ ਦਾ ਵੀਰ ਆ। ਵੀਰ ਆਖਦਾ ਜੇ ਸੋਨੂ ਪਹਿਲਵਾਨ ਜਿੱਤਦਾ ਹੈ ਤਾਂ 2100 ਦੇ ਵੱਡੇ ਮਾਣ ਲੱਕੀ ਅਲੀਪੁਰੀਆ ਵੱਲੋਂ ਹੋਣਗੇ। ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ। ਵੱਡੇ ਮਾਣਾਂ ਦੀਆਂ, ਵੱਡੇ ਗੱਫਿਆਂ ਦੀਆਂ ਬਾਤਾਂ ਹੋਣ ਲੱਗੀਆਂ ਨੇ। ਔਰ ਜਵਾਨੀਆਂ ਵਿੱਚ ਅਖਾੜੇ ਦੇ ਖਲੋਣ ਲੱਗੀਆਂ। ਲਓ ਕੁਸ਼ਤੀ ਕੱਲੀ ਖੁੱਲ੍ਹੀ ਕਰ ਦਿਓ, ਛੁਡਾ ਦਿਓ। ਸਮਾਂ ਹੋ ਗਿਆ ਭਲਵਾਨ ਜੀ, ਛੱਡ ਦਿਓ ਕੁਸ਼ਤੀ। ਸਮਾਂ ਹੋ ਗਿਆ, ਸਮਾਂ ਹੋ ਗਿਆ, ਛੱਡ ਦਿਓ। ਅਪ ਕਰ ਦਿਓ। ਬਹੁਤ ਬਹੁਤ ਰਿਣੀ ਆਂ ਅਹੂਜਾ ਸਾਊਂਡ ਵਾਲੇ ਭਰਾਵਾਂ ਦਾ, ਬੇਸ ਚੱਲਦੀ ਕਰ ਦਿਓ। ਬਹੁਤ ਪਿਆਰੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਜਿਹੜੀ ਸ਼ੁਰੂ ਹੋਣ ਜਾ ਰਹੀ ਆ। ਇੱਕ ਪਾਸੇ ਸੁੱਖੀ ਪਹਿਲਵਾਨ ਬੈਂਗਣੀ ਰੰਗ ਦੇ ਲੰਗੋਟੇ ਦੇ ਵਿੱਚ ਆ ਔਰ ਦੂਸਰੇ ਪਾਸੇ ਸੋਨੂ ਪਹਿਲਵਾਨ ਅਲੀਪੁਰ ਦੀ ਧਰਤੀ ਦਾ। ਐਨ ਜੇ ਗੱਲ ਕਰੀਏ, ਮੁੰਡਿਆਂ ਨੂੰ ਵੀ ਵੱਡੀ ਮਿਹਨਤ ਕਰਾਉਂਦਾ ਹੈ ਔਰ ਦੁਨੀਆ ਤੇ ਵੱਡੇ ਵੱਡੇ ਇਤਿਹਾਸ ਰਚਾਉਂਦਾ ਹੈ ਔਰ ਵੱਡੇ ਵੱਡੇ ਦੰਗਲਾਂ ਦੇ ਵਿੱਚ ਵੱਡੇ ਰਿਕਾਰਡ ਬਣਾਉਂਦਾ ਹੈ। ਬਹੁਤ ਹੀ ਪਿਆਰੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਹੀ ਹੈ। ਗੁਰਪ੍ਰੀਤ ਤੇ ਟਿੰਕੂ ਬਾਰਨ ਵੀ ਰੈਡੀ ਰਹੋ। ਗੁਰਜੋਤ ਪਹਿਲਵਾਨ ਅਲੀਪੁਰ ਤੇ ਬੰਟੀ ਪਹਿਲਵਾਨ ਬਿਰਨਪਾਲ ਵੀ ਰੈਡੀ ਰਹਿਣਗੇ। ਜੀਤਾ ਤਲਵੰਡੀ ਸਾਬੋ, ਰੋਹਿਤ ਪਹਿਲਵਾਨ ਬਿਰਨਪਾਲ, ਹਰਮੀਤ ਅਲੀਪੁਰ ਤੇ ਕਾਕਾ ਬਾਰਨ, ਇਹ ਸਾਰੇ ਪਹਿਲਵਾਨ ਵਾਰਮ ਅਪ ਹੋ ਜਿਓ, ਇਹਨਾਂ ਤੋਂ ਬਾਅਦ ਕੁਸ਼ਤੀਆਂ ਹੋਣੀਆਂ। ਥੋੜ੍ਹੀ ਜਿਹੀ ਆਵਾਜ਼ ਉੱਪਰ ਕਰ ਦਿਓ ਜੇ ਆਵਾਜ਼ ਚੱਲਦੀ ਹੈ। ਬਹੁਤ ਪਿਆਰਾ ਕੁਸ਼ਤੀ ਦੰਗਲ ਖੇਡਿਆ ਜਾ ਰਿਹਾ ਹੈ ਔਰ ਸਮੇਂ ਦੀਆਂ ਬਾਤਾਂ ਹੈ, ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਲੋਰ ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦੀ। ਸੰਗਤ ਡਟੀ ਆ ਵਿੱਚ ਮੈਦਾਨ ਅੰਦਰ ਔਰ ਮਿੱਠੀ ਯਾਦ ਹੈ ਬਾਬਾ ਸੋਹਣ ਸਿੰਘ ਜੀ ਦੀ ਔਰ ਸਵਾਦ ਬੱਝਾ ਹੋਇਆ ਹੈ। ਲੈ ਵੀ ਢੋਲੀਆ, 1 ਮਿੰਟ ਦਿਓ ਸਮਾਂ। ਕਿ ਕਿੱਥੋਂ ਲੱਗਣੇ ਸੀ ਖਾੜੇ ਜੇ ਸਾਧੂ ਧਰਤੀ ਤੇ ਆਉਂਦੇ ਨਾ, ਕਿ ਪਿਰਤ ਇਹਨਾਂ ਪਹਿਲਵਾਨਾਂ ਦੀ ਜੇ ਮੱਲੀ ਦੇ ਨਾਲ ਪਾਉਂਦੇ ਨਾ। ਉਹ ਕਿੱਥੋਂ ਬਣਨੇ ਸੀ ਮੱਲ ਚੀਮਿਆ ਜੇ ਨਾਮ ਰੱਬ ਦਾ ਧਿਆਉਂਦੇ ਨਾ। ਕਿੱਥੋਂ ਲੱਗਣੇ ਸੀ ਖਾੜੇ ਜੇ ਸਾਧੂ ਧਰਤੀ ਤੇ ਆਉਂਦੇ ਨਾ। ਨਿਹੰਗ ਬਾਬਾ ਸੋਹਣ ਸਿੰਘ ਜੀ ਦੀ ਮਿੱਠੀ ਯਾਦ ਹੈ। ਇੱਕ ਵਾਰੀ ਗੂੰਜ ਹਵਾ ਦੇ ਵਿੱਚ ਗਜਾ ਦਿਓ, ਤੁਹਾਡੇ ਬਾਬੇ ਬਜ਼ੁਰਗਾਂ ਦੇ ਨਾਂ ਤੇ ਇੱਕ ਵਾਰੀ ਖੁੱਲ੍ਹ ਕੇ ਤਾੜੀ ਲਾ ਦਿਓ। ਅੱਜ ਨਿੱਘੀ ਯਾਦ ਨਿਹੰਗ ਬਾਬਾ ਸੋਹਣ ਸਿੰਘ ਜੀ ਦੀ। ਆਓ ਵੱਡੀ ਕੁਸ਼ਤੀ ਜਿਹੜੀ ਚੱਲ ਰਹੀ ਹੈ, ਉਹਨਾਂ ਦੇ ਗ੍ਰਹਿ ਦਾ, ਉਹਨਾਂ ਦੇ ਪਿੰਡ ਦਾ ਗੱਭਰੂ ਹੈ। ਸਮੇਂ ਦੀਆਂ ਬਾਤਾਂ, ਕਿਹੜੇ ਮੱਲ ਨੇ ਕਿਹਨੂੰ ਜਿੱਤ ਕਰਕੇ ਬੱਲੇ ਬੱਲੇ ਕਰਾਉਣੀ ਹੈ। ਆਓ ਸਮੇਂ ਦੀ ਬਾਤ ਸਮੇਂ ਦੀ ਹੋਣੀ ਹੈ। ਕੁਝ ਹੀ ਸਮੇਂ ਦੇ ਵਿੱਚ ਵੱਡੀਆਂ ਕੁਸ਼ਤੀਆਂ, ਪਰ ਹੁਣ ਕੁਸ਼ਤੀ ਜਿਹੜੀ ਬਾਤ ਕਿ ਸੁਰ ਨਾਲ ਸੁਰ ਜੁੜਨਾ, ਜੁੜਨਾ ਤਾਲ ਦੇ ਨਾਲ ਤਾਲ। ਆਓ ਭਰਿਆ ਪਿਆ ਅਖਾੜਾ ਸੋਹਣੇ ਆਓ ਸੱਜਣਾਂ ਦੇ ਨਾਲ, ਆਓ ਭਰਿਆ ਪਿਆ ਅਖਾੜਾ ਸੋਹਣੇ ਸੱਜਣਾਂ ਦੇ ਨਾਲ। ਵਾਕਈ ਚੱਲਦਾ ਹੋਇਆ ਵੱਡਾ ਮੁਕਾਬਲਾ ਹੈ। ਹੈਰੀ ਸਾਡਾ ਵੀਰ ਸਵਿਮਿੰਗ ਪੂਲ ਵਾਲਾ ਵੱਡਾ ਭਰਾ ਹੈ ਸਾਡੀ ਜ਼ਿੰਦਗੀ ਦਾ ਔਰ ਵੱਡੇ